ਬਹੁਤ ਵੱਡਾ ਇੱਕ ਘਾਟਾ ਪਿਆ ਆਪਣੇ ਇਲਾਕੇ ਨੂੰ ਜੀ, ਕੁਰਾਲੀ ਤੇ ਰੋਪੜ ਇਲਾਕੇ ਨੂੰ, ਕਿਉਂਕਿ ਸਮਾਜ ਸੇਵਾ, ਖੇਡ ਪ੍ਰੇਮੀ ਤੇ ਬਿਨਾਂ ਕਿਸੇ ਪੱਖਪਾਤ ਤੋਂ ਜਿਹੜਾ ਵੀ ਕੋਈ ਬੁਲਾਉਂਦਾ ਹਰੇਕ ਨੂੰ ਮਿਲਦੇ ਤੇ ਹਰੇਕ
ਕਹੋਗੇ ਅੱਜ ਮਹਿਰੂਮ ਨੇਤਾ ਜੋ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦੀ ਅੰਤਮ ਜੋ ਅਸੀਂ ਦਰਸ਼ਨ ਵਾਸਤੇ ਇਕੱਤਰ ਹੋਏ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਇਹ ਅਜ਼ੀਜ਼ ਸਾਡਾ ਸਾਰੇ ਇਲਾਕੇ ਦਾ ਇੱਕ ਹੀਰਾ ਸੀ। ਕੋਈ ਵੀ ਗੇਮ ਹੋਵੇ, ਖਾਸ ਕਰਕੇ ਫੁੱਟਬਾਲ ਨਾਲ ਕੋਈ ਵੀ ਕੰਮ ਦਾ ਉਹ ਕਰਨ ਨੂੰ ਦਿਨ ਰਾਤ ਵਾਸਤੇ ਰੈਡੀ, ਔਰ ਜਿਹੜੀ ਬੋਲਚਾਲ ਹੈ ਇੰਨੀ ਸਾਫ਼ ਸੁਥਰੀ,
ਬਿਨਾਂ ਕਿਸੇ ਪੱਖਪਾਤ ਤੋਂ, ਇੱਕ ਸੋਸ਼ਲ ਰਿਫਾਰਮ ਦੇ ਤੌਰ ਤੇ।
ਬਿਲਕੁਲ ਨਾ ਜੀ, ਇਹੋ ਜਿਹਾ ਤਾਂ ਬੰਦਾ ਮਿਲਣਾ ਹੀ ਨਹੀਂ ਇਲਾਕੇ 'ਚ। ਰੋਪੜ ਹੋਵੇ, ਕੁਰਾਲੀ ਹੋਵੇ, ਕਿਤੇ ਹੋਵੇ, ਕਿਸੇ ਕੰਮ ਨੂੰ ਨਾ ਨਹੀਂ।
ਜੀ।
ਬਹੁਤ ਮਿਸ ਕਰਾਂਗੇ ਅਸੀਂ ਇਹਨਾਂ ਨੂੰ, ਖਾਸ ਕਰ ਸਾਡੀ ਫੁੱਟਬਾਲ ਤੈਨੂੰ ਬਹੁਤ ਮਿਸ ਕਰਾਂਗੇ।
ਜੀ, ਬਹੁਤ ਧੰਨਵਾਦ।
ਸਾਡੇ ਇਲਾਕੇ ਦਾ ਇੱਕ ਹੀਰਾ ਸੀ। ਕੋਈ ਵੀ ਗੇਮ ਹੋਵੇ, ਖਾਸ ਕਰਕੇ ਫੁੱਟਬਾਲ ਨਾਲ ਕੋਈ ਵੀ ਕੰਮ ਦਾ ਉਹ ਕਰਨ ਨੂੰ ਦਿਨ ਰਾਤ ਵਾਸਤੇ ਰੈਡੀ ਔਰ
ਜੈਲਦਾਰ ਸਾਹਿਬ ਦਾ ਤੁਰ ਜਾਣਾ ਅਚਾਨਕ ਸਾਡੇ ਲਈ ਬਹੁਤ ਹੀ ਦੁਖਦਾਈ ਤੇ ਅਕਹਿ ਹੈ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜਿੱਥੇ ਉਹ ਬਹੁਤ ਉੱਘੇ ਸਮਾਜ ਸੇਵੀ, ਜਿੱਥੇ ਵੀ ਕਿਤੇ ਸਮਾਜ ਸੇਵੀ ਦੀ ਗੱਲ ਆਉਂਦੀ ਜਾਂ ਟੂਰਨਾਮੈਂਟਾਂ ਦੀ ਗੱਲ ਆਉਂਦੀ ਹੈ ਤਾਂ ਉਹਦਾ ਨਾਮ ਮੂਹਰਲੀਆਂ ਕਤਾਰਾਂ 'ਚ ਹੁੰਦਾ ਸੀ।
ਮੈਂ ਭਿੰਦਰ ਸਿੰਘ ਭਾਗੋ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਕੁਰਾਲੀ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਖੜੀਆਂ ਨੇ ਔਰ ਮਹਿਰੂਮ ਨੇਤਾ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਜੋ ਡੈੱਡ ਬਾਡੀ ਹੈ ਹੁਣੇ ਹੁਣੇ ਪਹੁੰਚਣ ਵਾਲੀ ਹੈ ਔਰ ਪਿੰਡ ਚੈੜੀਆਂ ਵਿਖੇ ਲਗਭਗ 12 ਵਜੇ ਦੇ ਕਰੀਬ ਸੰਸਕਾਰ ਹੋ ਜਾਣੇ ਨੇ। ਸੋ ਆਪਣੇ ਮਹਿਬੂਬ ਨੇਤਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸੰਗਤਾਂ ਹੈ ਜੋ ਉਹ ਰਸਤੇ ਦੇ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਇੰਤਜ਼ਾਰ ਕਰ ਰਹੀਆਂ ਨੇ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀਆਂ ਤਸਵੀਰਾਂ Shivalik TV Channel ਤੋਂ।
ਲਗਭਗ ਥੋੜ੍ਹੇ ਸਮੇਂ ਦੇ ਵਿੱਚ ਹੀ ਪਹੁੰਚ ਰਹੇ ਨੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਮੌਜੂਦ ਨੇ ਸਰਦਾਰ ਰਜਿੰਦਰ ਸਿੰਘ ਰਾਜਾ ਨਨਹੇੜੀਆਂ ਜੀ, ਜਿਹੜੇ ਕਿ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਨੇ। ਸੋ ਰਾਜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਇਲਾਕੇ ਦੇ ਇੱਕ ਵੱਡੇ ਦਿੱਗ ਲੀਡਰ, ਜਿਨ੍ਹਾਂ ਦਾ ਪਿਛਲੇ ਦਿਨੀਂ ਦੇਹਾਂਤ ਹੋ ਗਿਆ, ਅੱਜ ਡੈੱਡ ਬੋਡੀ ਆ ਰਹੀ ਹੈ, ਲਗਭਗ ਤਿਆਰੀ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ?
ਬਹੁਤ ਦੁਖਦਾਈ ਘਟਨਾ ਹੈ, ਕਿਉਂਕਿ ਜੈਲਦਾਰ ਸਤਿੰਦਰ ਸਿੰਘ ਚੈੜੀਆਂ ਜਿੱਥੇ ਉਹ ਬਹੁਤ ਉੱਘੇ ਸਮਾਜ ਸੇਵੀ, ਜਿੱਥੇ ਵੀ ਕਿਤੇ ਸਮਾਜ ਸੇਵੀ ਦੀ ਗੱਲ ਆਉਂਦੀ ਜਾਂ ਟੂਰਨਾਮੈਂਟਾਂ ਦੀ ਗੱਲ ਆਉਂਦੀ ਹੈ ਤਾਂ ਉਹਦਾ ਨਾਮ ਮੂਹਰਲੀਆਂ ਕਤਾਰਾਂ 'ਚ ਹੁੰਦਾ ਸੀ। ਲੇਕਿਨ ਜਦੋਂ ਉਹ ਬੇਵਕਤੀ ਮੌਤ ਇਸ ਦੁਨੀਆ 'ਚ ਉਹ ਚਲੇ ਗਏ, ਜਿੱਥੇ ਉਸ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ, ਉੱਥੇ ਸਮਾਜ ਨੂੰ ਬਹੁਤ ਵੱਡਾ ਘਾਟਾ ਹੈ। ਅੱਜ ਅਸੀਂ ਉਹਨਾਂ ਦੀ ਡੈੱਡ ਬੋਡੀ ਦੇ ਦਰਸ਼ਨ ਕਰਨ ਲਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਔਰ ਅਸੀਂ ਇਹ ਚਾਹਾਂਗੇ ਕਿ ਜਿਹੜਾ ਸਤਿੰਦਰ ਸਿੰਘ ਚੈੜੀਆ ਵਰਗਾ ਨੌਜਵਾਨ ਸੀ, ਹਲੇ ਉਹ ਕੋਈ ਬਹੁਤੀ ਵੱਡੀ ਉਮਰ ਨਹੀਂ ਸੀ ਹੈ ਔਰ ਬਹੁਤ ਪਲਾਂਘਾਂ ਉਹਦੀ ਜ਼ਿੰਦਗੀ 'ਚ ਪੱਕੀਆਂ ਸੀ, ਪਰ ਮਹਾਰਾਜ ਦਾ ਹੁਕਮ ਹੈ, ਇੱਥੇ ਕਿਸੇ ਦੀ ਚਾਰਾ ਨਹੀਂ ਚੱਲਦਾ। ਔਰ ਅਸੀਂ ਤਾਂ ਪਰਿਵਾਰ ਦੇ ਨਾਲ ਹੈ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸੋ ਜੇ ਆਪਾਂ ਦੇਖੀਏ, ਸਿਆਸੀ ਪੱਖ ਤੋਂ ਪਾਸੇ ਕਰਕੇ ਆਪਾਂ ਦੇਖੀਏ, ਇੱਕ ਚੰਗੇ ਸਮਾਜ ਸੁਧਾਰਕ ਜਿਹੜੇ ਕਿ ਸਤਵਿੰਦਰ ਸਿੰਘ ਚੈੜੀਆਂ ਦਾ ਇੱਕ ਸਬੂਤ ਹੈ। ਅਸੀਂ ਇਲਾਕੇ ਵਿੱਚ ਦੇਖਦੇ ਸੰਗਤਾਂ ਥਾਂ ਥਾਂ ਤੇ ਜੋ ਦਰਸ਼ਨ ਕਰਨ ਵਾਸਤੇ ਖੜੀਆਂ ਨੇ, ਕਿਉਂਕਿ ਜੋ ਸਿਆਸੀ ਪਾਰਟੀ ਉਹ ਅਲੱਗ ਚੀਜ਼ ਹੈ, ਇੱਕ ਸਮਾਜ ਦੇ ਵਿੱਚ ਸਮਾਜ ਦਾ ਨੇਤਾ ਬਣ ਕੇ ਜਿਹੜਾ ਜੀਣਾ ਇੱਕ ਹੋਰ ਗੱਲ ਹੈ। ਕੀ ਕਹਿਣਾ ਚਾਹੋ?
ਦੇਖੋ ਜੀ, ਬਿਲਕੁਲ ਸਹੀ ਹੈ। ਮੈਂ ਬਹੁਜਨ ਸਮਾਜ ਪਾਰਟੀ, ਮੈਂ ਸਟੇਟ ਦਾ ਜਨਰਲ ਸੈਕਟਰੀ ਹਾਂ, ਲੇਕਿਨ ਸਾਡੇ ਨਾਲ ਵੀ ਬੜਾ ਪਿਆਰ ਸੀ। ਕਿਤੇ ਬਾਹਰ ਟੂਰਨਾਮੈਂਟਾਂ 'ਤੇ ਜਾਣਾ, ਕਿਤੇ ਲੜਕਿਆਂ ਦੀ ਸ਼ਾਦੀਆਂ ਹੋਣੀਆਂ, ਸਭ ਨੂੰ ਮੂਹਰਲੀਆਂ ਕਤਾਰਾਂ 'ਚੋਂ ਸਮਾਜ ਸੇਵੀ ਸੀ। ਤੋਂ ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਉਹ ਸਮਾਜ ਦੀ ਸੇਵਾ ਕਰਦੇ ਸੀ। ਇਸੇ ਕਰਕੇ ਅੱਜ ਲੋਕਾਂ ਦਾ ਸਬੂਤ ਹੈ ਕਿ ਜਗ੍ਹਾ ਜਗ੍ਹਾ ਲੋਕ ਖੜ੍ਹੇ ਆ। ਪਿੱਛੇ ਮੈਂ ਖਾਲਸਾ ਸਕੂਲ 'ਚ ਸੰਗਤਾਂ ਉਹ ਖੜ੍ਹੀਆਂ ਉਹਨਾਂ ਦਾ ਮਤਲਬ ਦਰਸ਼ਨ ਕਰਨ ਦੇ ਲਈ। ਇਹ ਸਬੂਤ ਹੈ ਇਸ ਗੱਲ ਦਾ ਕਿ ਕੋਈ ਚੰਗਾ ਇਨਸਾਨ ਸੀ, ਚੰਗਾ ਵਿਅਕਤੀ ਸੀ। ਔਰ ਉਹਦੇ 'ਚੋਂ ਸਾਨੂੰ ਇਹ ਜਿਹੜੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਕਿ ਜਿਹੜੇ ਸਾਡੇ ਬੱਚੇ ਨੌਜਵਾਨ ਹੈ, ਉਹਨਾਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਕਿ ਇਹੋ ਜਿਹਾ ਜੀਵਨ ਜੀਣਾ।
ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਅਮਰਵੀਰ ਸਿੰਘ ਵਿੱਕੀ, ਜੋ ਕਿ ਗ੍ਰੈਂਡਸਨ ਨੇ ਐਕਸ ਐਮਐਲਏ ਸਰਦਾਰ ਰਾਜਾ ਸਿੰਘ। ਉਹਨਾਂ ਦੇ ਲਗਭਗ ਅਸੀਂ ਜੋ ਉਹਨਾਂ ਦਾ ਮਕਾਨ, ਉਹਨਾਂ ਦੇ ਮਕਾਨ ਦੇ ਅੱਗੇ ਖੜੇ, ਕੀ ਕਹਿਣਾ ਚਾਹੋਗੇ ਰਿੱਕੀ ਸਾਹਿਬ?
ਜੈਲਦਾਰ ਸਾਹਿਬ ਦਾ ਤੁਰ ਜਾਣਾ ਅਚਾਨਕ ਸਾਡੇ ਲਈ ਬਹੁਤ ਹੀ ਦੁਖਦਾਈ ਤੇ ਕਹਿ ਹੈ। ਜੈਲਦਾਰ ਸਾਹਿਬ ਨੇ ਇਲਾਕੇ ਵਿੱਚ ਵਿਚਰ ਕੇ ਬਹੁਤ ਹੀ ਗਰੀਬ ਤੇ ਮਜ਼ਲੂਮਾਂ ਦਾ ਹੱਥ ਫੜਿਆ ਹੈ। ਉਹ ਗਰੀਬ ਤੇ ਮਜ਼ਲੂਮ ਦੀ ਆਵਾਜ਼ ਸੀ, ਜਿਨ੍ਹਾਂ ਦਾ ਤੁਰ ਜਾਣਾ ਸਾਡੇ ਲਈ ਬਹੁਤ ਹੀ ਮਨਾਂ ਤੇ ਡੂੰਘੀ ਸੱਟ ਹੈ, ਜੋ ਕਿ ਸਾਨੂੰ ਨਹੀਂ ਲੱਗਦਾ ਕਿ ਇਹਦੀ ਭਰਪਾਈ ਆਉਣ ਵਾਲੇ ਸਮੇਂ ਵਿੱਚ ਕੋਈ ਆਸਾਨ ਹੈ, ਇਹਦੀ ਭਰਪਾਈ ਨਹੀਂ ਹੋ ਸਕਦੀ।
ਇਲਾਕੇ ਦੀਆਂ ਸੰਗਤਾਂ ਵੱਲੋਂ ਇੱਕ ਵੱਡੇ ਦੁਖਦਾਈ ਜਾਣੀ ਕਿ ਸੋਗ ਸਮਾਗਮ ਦੇ ਵਿੱਚ ਜੋ ਸੰਗਤਾਂ ਏ ਆਪਣੇ ਮਹਿਬੂਬ ਲੀਡਰ ਨੂੰ ਅੰਤਮ ਦਰਸ਼ਨਾਂ ਦੇ ਵਾਸਤੇ ਰਸਤਿਆਂ ਦੇ ਵਿੱਚ ਸੁਸ਼ੋਭਿਤ ਨੇ। ਸੋ ਸਾਡੇ ਨਾਲ ਬਹੁਤ ਸਾਰੀ ਕੁਰਾਲੀ ਦੀ ਸਾਧ ਸੰਗਤ ਜੋ ਕਿ ਆਪਣੇ ਮਹਿਬੂਬ ਨੇਤਾ ਦੇ ਦਰਸ਼ਨਾਂ ਵਾਸਤੇ ਤਤਪਰ ਨੇ। ਸੋ ਕੀ ਕਹਿਣਾ ਚਾਹੋਗੇ ਪ੍ਰਿੰਸੀਪਲ ਸਾਹਿਬ?
ਬਹੁਤ ਵੱਡਾ ਇੱਕ ਘਾਟਾ ਪਿਆ ਆਪਣੇ ਇਲਾਕੇ ਨੂੰ ਜੀ, ਕੁਰਾਲੀ ਤੇ ਰੋਪੜ ਇਲਾਕੇ ਨੂੰ, ਕਿਉਂਕਿ ਸਮਾਜ ਸੇਵਾ, ਖੇਡ ਪ੍ਰੇਮੀ ਤੇ ਬਿਨਾਂ ਕਿਸੇ ਪੱਖਪਾਤ ਤੋਂ ਜਿਹੜਾ ਵੀ ਕੋਈ ਬੁਲਾਉਂਦਾ ਹਰੇਕ ਨੂੰ ਮਿਲਦੇ ਤੇ ਹਰੇਕ ਦੇ ਜਾਂਦੇ ਤੇ ਬੜਾ ਇਹਨਾਂ ਦਾ ਮਤਲਬ ਨਿੱਘਾ ਸੁਭਾਅ ਹੋਣ ਕਰਕੇ ਹਰੇਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਰੇਕ ਕੋਈ ਇਨਸਾਨ ਹੈ ਜਿਹੜਾ ਉਹਨਾਂ ਨੂੰ ਪਿਆਰ ਕਰਨ ਵਾਲਾ ਹੈ, ਉਹ ਸਾਰਿਆਂ ਦੀਆਂ ਅੱਖਾਂ 'ਚ ਨਮ ਹੈ ਤੇ ਉਹਨਾਂ ਨੂੰ ਅੰਤਮ ਵਿਦਾਈ ਦੇਣ ਲਈ ਅਸੀਂ ਇੱਥੇ ਇਕੱਠੇ ਹੋਏ।
ਕਿਉਂਕਿ ਸਿਆਸਤ ਹੋਰ ਚੀਜ਼ ਹੈ, ਇੱਕ ਸਮਾਜ ਦੇ ਵਿੱਚ ਵਿਚਰਨਾ ਹੋਰ ਚੀਜ਼ ਹੈ। ਕੀ ਕਹਿਣਾ ਚਾਹੋਗੇ?
ਇਹ ਇੱਕ ਬਹੁਤ ਵੱਡੇ ਖੇਡ ਪ੍ਰੇਮੀ ਸੀ। ਅੱਜ ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਜਿਹੜੀ ਹੈਗੀ ਆ ਸੱਚੀ ਸ਼ਰਧਾਂਜਲੀ ਭੇਟ ਕੀਤੀ ਜਾ ਰਹੀ ਹੈ। ਸੋ ਜੈਲਦਾਰ ਸਾਹਿਬ ਜਿਹੜੇ ਸਪੋਰਟਸ ਪ੍ਰਤੀ ਕੰਮ, ਜੋ ਨਸ਼ਿਆਂ ਨੂੰ ਛਡਾਉਣ ਵਾਸਤੇ ਮੁਹਿੰਮਾਂ ਚਲਾ ਰਹੇ ਸਨ ਜਾਂ ਬੂਟੇ ਲਾਉਣ ਦਾ ਕੰਮ ਉਹ ਕਰ ਰਹੇ ਸਨ, ਉਹ ਸਾਡੇ ਪ੍ਰਤੀ ਤੇ ਮਨੁੱਖਤਾ ਦੇ ਪ੍ਰਤੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਸੋ ਬਹੁਤ ਨਾ ਪੂਰਨਯੋਗ ਜੋ ਘਾਟਾ ਹੈ ਉਹ ਸਾਨੂੰ ਪਿਆ ਹੈ। ਇਹਨੂੰ ਘਾਟੇ ਨੂੰ ਕਦੇ ਵੀ ਪੂਰਿਆ ਨਹੀਂ ਜਾ ਸਕਦਾ ਤੇ ਸ਼ਬਦਾਂ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ।
ਕਿਉਂਕਿ ਛੋਟੀ ਉਮਰ ਦੇ ਵਿੱਚ ਚਲੇ ਜਾਣਾ, ਛੋਟੀ ਉਮਰ 'ਚ ਚਲੇ ਜਾਣਾ ਇੱਕ ਬਹੁਤ ਵੱਡਾ ਦੁੱਖ ਹੈ। ਲਗਭਗ 48 ਕੁ ਸਾਲ ਉਮਰ ਦੀ, ਜਿਹੜਾ ਕਿ ਇੱਕ ਫੁੱਲ ਨੇ ਖਿੜਨਾ ਸੀਗਾ। ਕੀ ਕਹਿਣਾ ਚਾਹੋਗੇ?
ਜਿੱਥੇ ਤੱਕ ਜੈਲਦਾਰ ਸਾਹਿਬ ਦਾ ਸਵਾਲ ਹੈ, ਉਹ ਐਜ਼ ਵਰਕ ਕਰ ਰਹੇ ਤੇ ਰੋਪੜ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਤੌਰ, ਪ੍ਰਧਾਨ ਦੇ ਤੌਰ ਤੇ। ਪਾਰਟੀਬਾਜ਼ੀ ਤੋਂ ਉੱਠ ਕੇ ਉਹਨਾਂ ਦਾ ਕੁਰਾਲੀ ਸ਼ਹਿਰ ਦੇ ਨਾਲ ਵੀ ਇੰਨਾ ਜ਼ਿਆਦਾ ਲਗਾਅ ਤਾ ਕਿ ਉਹ ਹਰ ਇੱਕ ਧਾਰਮਿਕ ਸੰਸਥਾ ਦੇ ਨਾਲ, ਕੁਰਾਲੀ ਜੀ ਦੇ ਨਾਲ, ਚਾਹੇ ਉਹ ਕੋਈ ਸਪੋਰਟਸ ਦੇ ਨਾਲ ਸੰਬੰਧਿਤ ਹੈ, ਚਾਹੇ ਕਿਸੇ ਵੀ ਤਰ੍ਹਾਂ ਹੈ, ਉਹ ਜੁੜੇ ਹੋਏ ਸੀ। ਇੱਥੇ ਖਾਲਸਾ ਸਕੂਲ ਦੇ ਅੱਗੇ ਡਿਸਟ੍ਰਿਕਟ ਫੁੱਟਬਾਲ ਐਸੋਸੀਏਸ਼ਨ ਵੱਲੋਂ ਉਹਨਾਂ ਦਾ ਅੰਤਿਮ ਵਿਦਾਈ ਤੇ ਦਰਸ਼ਨਾਂ ਦੇ ਲਈ ਅਸੀਂ ਇੱਥੇ ਇਕੱਠੇ ਹੋਏ।
ਸੋ ਬਹੁਤ ਬਹੁਤ ਧੰਨਵਾਦ ਜੀ। ਚਾਹੋਗੇ ਅੱਜ ਮਹਿਰੂਮ ਨੇਤਾ ਜੋ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦੀ ਅੰਤਮ ਜੋ ਅਸੀਂ ਦਰਸ਼ਨ ਵਾਸਤੇ ਇਕੱਤਰ ਹੋਏ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਇਹ ਅਜ਼ੀਜ਼ ਸਾਡਾ ਸਾਰੇ ਇਲਾਕੇ ਦਾ ਇੱਕ ਹੀਰਾ ਸੀ। ਕੋਈ ਵੀ ਗੇਮ ਹੋਵੇ, ਖਾਸ ਕਰਕੇ ਫੁੱਟਬਾਲ ਨਾਲ, ਕੋਈ ਵੀ ਕੰਮ ਦਾ ਉਹ ਕਰਨ ਨੂੰ ਦਿਨ ਰਾਤ ਵਾਸਤੇ ਰੈਡੀ, ਔਰ ਜਿਹੜੀ ਬੋਲਚਾਲ ਹੈ ਇੰਨੀ ਸਾਫ਼ ਸੁਥਰੀ,
ਬਿਨਾਂ ਕਿਸੇ ਪੱਖਪਾਤ ਤੋਂ, ਇੱਕ ਸੋਸ਼ਲ ਰਿਫਾਰਮ ਦੇ ਤੌਰ ਤੇ।
ਹਾਂ ਬਿਲਕੁਲ, ਹਾਂ ਬਿਲਕੁਲ ਨਾ ਜੀ, ਇਹੋ ਜਿਹਾ ਤਾਂ ਬੰਦਾ ਮਿਲਣਾ ਹੀ ਨਹੀਂ ਇਲਾਕੇ 'ਚ। ਰੋਪੜ ਹੋਵੇ, ਕੁਰਾਲੀ ਹੋਵੇ, ਕਿਤੇ ਹੋਵੇ, ਕਿਸੇ ਕੰਮ ਨੂੰ ਨਾ ਨਹੀਂ।
ਜੀ ਜੀ
ਬਹੁਤ ਮਿਸ ਕਰਾਂਗੇ ਅਸੀਂ ਇਹਨਾਂ ਨੂੰ, ਖਾਸ ਕਰ ਸਾਡੀ ਫੁੱਟਬਾਲ ਤੈਨੂੰ ਬਹੁਤ ਮਿਸ ਕਰਾਂਗੇ।
ਜੀ, ਬਹੁਤ ਧੰਨਵਾਦ। ਆਪਣੇ ਮਹਿਰੂਮ ਨੇਤਾ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਬੇਵਕਤੀ ਮੌਤ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਸੋ ਨਗਰ ਬੰਨ ਮਾਜਰੇ ਦੀ ਸੰਗਤ ਵੱਲੋਂ ਅੰਤਮ ਦਰਸ਼ਨ ਵਾਸਤੇ ਸੋ ਸੰਗਤਾਂ ਇਕੱਤਰਤ ਹੋਈਆਂ ਨੇ। ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ Shivalik TV Channel ਤੋਂ ਦਿਖਾ ਰਹੇ ਹਾਂ। ਸੋ ਕੀ ਕਹਿਣਾ ਚਾਹੋਗੇ ਵੀਰ ਜੀ, ਜੋ ਅਚਾਨਕ ਨੇਤਾ, ਨੇਤਾ ਨਹੀਂ ਕਹੋਗੇ ਆਪਾਂ ਉਹਨੂੰ, ਇੱਕ ਸੋਸ਼ਲ ਰਿਫਾਰਮ ਕਵਾਂਗੇ, ਸਮਾਜ ਸੇਵਕ ਦਾ ਅਚਾਨਕ ਚਲੇ ਜਾਣਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸਮਾਜ ਸੇਵਕ ਹੈ, ਜਿਹੜਾ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਤਾਂ ਸਾਰੇ ਮਤਲਬ ਧਰਮਾਂ ਨੂੰ ਮੰਨਣ ਵਾਲਾ, ਸਾਰੇ ਪਾਰਟੀਬਾਜ਼ੀ ਨੂੰ ਮੰਨਣ, ਮਤਲਬ ਇੱਕ ਰੱਖਣ ਵਾਲਾ। ਇਹੋ ਜਿਹਾ ਇਨਸਾਨ ਕਦੇ ਨਹੀਂ ਆਪਣੇ ਰੋਪੜ ਜ਼ਿਲ੍ਹੇ 'ਚ ਕੋਈ ਬੰਦਾ ਨਹੀਂ ਇਹੋ ਜਿਹਾ, ਸਾਰੇ ਆਪਣੇ ਆਪਣੇ ਹੈਗੇ, ਪਰ ਬਹੁਤ ਵਧੀਆ ਇਨਸਾਨ ਹੈ ਜੋ ਚਲਾ ਗਿਆ।
ਕਿਉਂਕਿ ਸਮਾਜ ਵਿੱਚ ਆਮ ਤੌਰ ਤੇ ਆਪਾਂ ਦੇਖਦੇ ਆ ਵੀ ਪਾਰਟੀਆਂ ਦੇ ਵਿੱਚ ਲੋਕ ਵੜੇ ਹੋਏ ਨੇ, ਪਾਰਟੀਬਾਜ਼ੀ ਤੋਂ ਉੱਠ ਕੇ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਖੇਡਾਂ ਦੇ ਵਿੱਚ ਬਹੁਤ ਮਾਨਤਾ ਸੀ, ਹਰੇਕ ਜਗ੍ਹਾ ਜਾਂਦੇ ਤੇ ਔਰ ਹਰੇਕ ਪਾਰਟੀ ਨਾਲ ਸਹਿਯੋਗ ਦਿੰਦੀ ਉਹਨੂੰ। ਇਸ ਲਈ ਸਾਡੇ ਇਲਾਕੇ ਦੇ ਵਿੱਚ ਪੂਰਾ ਮੋਰਿੰਡਾ ਹਲਕਾ, ਆਪਣੇ ਪਿੰਡ ਬੰਨ ਮਾਜਰਾ, ਸੋਤਲ, ਚੈੜੀਆਂ, ਇਹ ਇਲਾਕਾ ਸਾਰਾ ਬਹੁਤ ਸੋਗ ਦੇ ਵਿੱਚ ਡੁੱਬਿਆ। ਇੱਕ ਮੂੰਹ ਨੇਤਾ, ਵਧੀਆ ਵਧੀਆ ਨੇਤਾ ਇਹ ਸਾਤੋਂ ਵਾਂਝੇ ਹੋ ਗਿਆ।
ਕਿਉਂਕਿ ਇਸ ਤਰ੍ਹਾਂ ਦਾ ਨੇਤਾ ਮਿਲਣਾ ਜਿਹੜਾ ਹੈ ਇਹ ਬਹੁਤ ਮੁਸ਼ਕਲ ਹੈ। ਇਸ ਤਰ੍ਹਾਂ ਦਾ ਨੇਤਾ ਲੱਭਣਾ ਬਹੁਤ ਮੁਸ਼ਕਲ ਹੈ।
ਬਹੁਤ ਮੁਸ਼ਕਲ ਲੱਭਣਾ ਜੀ।
ਕੀ ਕਹਿਣਾ ਚਾਹੋਗੇ?
ਇਹ ਸਾਡੇ ਸਰਦਾਰ ਸਤਵਿੰਦਰ ਸਿੰਘ ਚੈੜੀਆਂ ਸਾਡੇ ਇਲਾਕੇ ਦੇ ਬਹੁਤ ਵਧੀਆ ਬੰਦੇ ਤੇ ਜਿੰਨੇ ਕਹਿ ਦੋ, ਇਹ ਸਾਡੇ ਇਲਾਕੇ ਨੂੰ ਬਹੁਤ ਘਾਟਾ ਏ। ਰੋਪੜ ਜ਼ਿਲ੍ਹੇ ਨੂੰ ਤੇ ਸਾਰੇ ਲਾਗ ਲਾਗ ਦੇ ਪਿੰਡਾਂ ਨੂੰ ਬਹੁਤ ਬੜੀ ਘਾਟਾ ਇਹ, ਇਹਨਾਂ ਦਾ ਨਹੀਂ ਪੂਰਾ ਕਰ ਸਕਦੇ।
ਅਸੀਂ ਮੌਜੂਦ ਹਾਂ ਬ੍ਰਾਹਮਣ ਮਾਜਰਾ ਚੈੜੀਆਂ ਦੇ ਮੋੜ ਤੇ, ਜਿੱਥੇ ਇਲਾਕੇ ਦੇ ਵੱਡੇ ਸਮਾਜ ਸੁਧਾਰਕ ਅਤੇ ਨੇਤਾ ਸਤਵਿੰਦਰ ਸਿੰਘ ਚੈੜੀਆਂ ਹੋਰਾਂ ਦੀ ਜੋ ਬੇਵਕਤੀ ਮੌਤ ਹੋਈ ਹੈ, ਉਹਨਾਂ ਦੇ ਅੰਤਮ ਦਰਸ਼ਨ ਵਾਸਤੇ ਰਸਤਿਆਂ ਦੇ ਵਿੱਚ ਸੰਗਤਾਂ ਤਤਪਰ ਨੇ। ਸੋ ਸਾਡੇ ਨਾਲ ਮੌਜੂਦ ਨੇ ਸਾਬਕਾ ਮੰਤਰੀ ਬੀਬੀ ਸਤਵੰਤ ਕੌਰ ਹੋਰਾਂ ਦੇ ਸੁਪੁੱਤਰ ਸਰਦਾਰ ਹਰਮੋਹਨ ਸਿੰਘ ਜੀ ਸੰਧੂ। ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ, ਇਹ ਬੇਵਕਤੀ ਮੌਤ ਜੋ ਆਈ ਹੈ ਚੈੜੀਆਂ ਸਾਹਿਬ ਤੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਬੜੇ ਸ਼ੋਕਮਈ ਮਾਹੌਲ ਹੈ ਇਲਾਕੇ ਦੇ ਵਿੱਚ ਕਿ ਜਿਹੜੇ ਸਰਦਾਰ ਸਤਵਿੰਦਰ ਸਿੰਘ ਜੀ ਚੈੜੀਆਂ ਸਾਹਿਬ ਸੀਗੇ, ਇਹ ਬਹੁਤ ਪੱਕੀ ਸ਼ਖਸੀਅਤ ਸਨ। ਇਹ ਪਾਰਟੀ ਪੱਧਰ ਤੋਂ ਉੱਠ ਕੇ ਲੋਕਾਂ ਨਾਲ ਆਪਣੀ ਵਿਚਾਰਧਾਰਾ ਦੇ ਹਿਸਾਬ ਨਾਲ ਲੋਕਾਂ ਨਾਲ ਵਿਚਰਦੇ ਸਨ। ਤੋ ਇਹ ਇਕੱਲਾ ਸਾਡੇ ਇਲਾਕੇ ਨੂੰ ਨਹੀਂ, ਇਹ ਪੰਜਾਬ ਦੀ ਜਿਹੜੀ ਪਾਰਟੀ ਨੂੰ ਇਹ ਬਿਲੋਂਗ ਕਰਦੇ ਸਨ, ਉਹਨਾਂ ਸਾਰੇ ਪੰਜਾਬੀਆਂ ਨੂੰ ਆਪਣੇ ਘਾਟਾ ਪਿਆ ਤੇ ਖਾਸ ਕਰਕੇ ਨਗਰ ਦੇ ਸਾਡੇ ਜ਼ਿਲ੍ਹੇ ਨੂੰ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਕਦੀ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਤੇ ਬੜੀ ਛੋਟੀ ਉਮਰ 'ਚ ਜਾਣਾ ਹੋਰ ਵੱਡੀ ਗੱਲ ਹੋ ਜਾਂਦੀ ਹੈ, ਜਿੱਥੇ ਗਾਹੇ ਬਗਾਹੇ ਆਪਣੇ ਇਹ ਹਰੇਕ ਦੀ ਮਦਦ ਕਰਦੇ ਸੀ, ਚਾਹੇ ਉਹ ਮਾਲੀ ਤੌਰ ਤੇ ਹੋਵੇ, ਰਾਜਸੀਕ, ਧਾਰਮਿਕ ਤੇ ਸਮਾਜਿਕ ਖੇਤਰਾਂ ਵਿੱਚ। ਸੋ ਇਹ ਮੇਰੇ ਵੱਲੋਂ ਸਾਰਿਆਂ ਨੂੰ ਹੈਗਾ ਵੀ ਬਹੁਤ ਵੱਡਾ ਜਿਹੇ ਸਾਨੂੰ ਘਾਟਾ ਪਿਆ।
ਸੋ ਜਿੱਥੇ ਹਰਮੋਹਨ ਸਿੰਘ ਸੰਧੂ ਜੀ ਨੇ, ਉੱਥੇ ਸਾਡੇ ਇਲਾਕੇ ਦੇ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ, ਸਾਬਕਾ ਚੇਅਰਮੈਨ ਬਲਾਕ ਸੰਮਤੀ ਸਰਦਾਰ ਨਰਿੰਦਰ ਸਿੰਘ ਮਾਵੀ, ਕੀ ਕਹਿਣਾ ਚਾਹੋਗੇ ਅੱਜ ਜੋ ਸਾਨੂੰ ਇੱਕ ਅਚਾਨਕ ਇਸ ਦੁੱਖ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਇੱਕ ਨੇਕ ਇਨਸਾਨ, ਸਾਡੇ ਜਿਹੜਾ ਹਲਕੇ ਦੀ ਸ਼ਾਨ ਸੀ ਜੈਲਦਾਰ ਚੈੜੀਆਂ, ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ। ਇੱਥੇ ਪਾਰਟੀਆਂ ਦਾ ਕੋਈ ਵਖਰੇਵਾਂ ਨਹੀਂ, ਇੱਕ ਇਨਸਾਨੀਅਤ ਦੇ ਨਾਤੇ ਅਸੀਂ ਸਾਰੇ ਹਲਕੇ ਦੇ ਲੋਕ ਅੱਜ ਉਸ ਆਪਣੇ ਸੱਜਣੇ, ਜਿਹੜਾ ਸਾਡਾ ਰੰਗਲਾ ਸੱਜਣ ਸੀ, ਉਹਦੇ ਦਰਸ਼ਨਾਂ ਦੇ ਲਈ ਅਸੀਂ ਸਾਰੇ ਖੜੇ ਹਾਂ। ਔਰ ਉਹਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਇੰਨਾ ਗਮ ਹੈ, ਇੰਨਾ ਸਾਡੇ ਢਿੱਡ ਦੇ ਅੰਦਰ ਪੀੜ ਹੈ, ਅਸੀਂ ਉਹ ਬਿਆਨ ਨਹੀਂ ਕਰ ਸਕਦੇ, ਕਿਉਂਕਿ ਇਹ ਬੇਵਕਤੀ ਮੌਤ ਹੈ। ਉਹਦੇ ਜਾਣ ਦੇ ਨਾਲ ਇੱਕ ਸਾਡਾ ਇਸ ਇਲਾਕੇ ਦਾ ਇੱਕ ਬਹੁਤ ਹੀ ਚੰਗਾ ਇਨਸਾਨ ਉਹ ਸਾਡੇ ਕੋਲ ਸਦਾ ਲਈ ਚਲੇ ਗਿਆ। ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ।
ਬਹੁਤ ਬਹੁਤ ਧੰਨਵਾਦ ਜੀ। ਰੁਕ ਜਾ।
ਜੈਲਦਾਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈਲਦਾਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਆਪ ਆਇਓ।
ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਅਮਰ ਰਹੇ। ਜੈਲਦਾਰ ਸਤਵਿੰਦਰ ਸਿੰਘ ਜੀ ਚੈੜੀਆਂ ਅਮਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਸਤੇ ਦੇ ਵਿੱਚ ਵੱਖ-ਵੱਖ ਸੰਗਤਾਂ ਵੱਲੋਂ ਵੱਡੇ ਪੱਧਰ ਤੇ ਜੋ ਮਰਹੂਮ ਨੇਤਾ ਦੇ ਦਰਸ਼ਨ ਕੀਤੇ ਜਾ ਰਹੇ ਨੇ। ਸੋ ਸਰਦਾਰ ਸਤਵਿੰਦਰ ਸਿੰਘ ਜੀ ਚੈੜੀਆਂ ਜੈਲਦਾਰ, ਜਿਨ੍ਹਾਂ ਦੇ ਗ੍ਰਹਿ ਵਿਖੇ ਅਸੀਂ ਸੁਸ਼ੋਭਿਤ ਹਾਂ ਔਰ ਸੰਗਤਾਂ ਹੈ ਜੋ ਬੜੇ ਸੋਗ ਦੇ ਵਿੱਚ, ਵਿਰਾਗਮੀ ਸੋਗ ਦੇ ਵਿੱਚ ਨੇ। ਸੋ ਜਲਦੀ ਹੀ ਉਹਨਾਂ ਦੇ ਅੰਤਮ ਦਰਸ਼ਨਾਂ ਵਾਸਤੇ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਪਹੁੰਚ ਰਹੀ ਹੈ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਰਸਤੇ ਦੀਆਂ ਤਸਵੀਰਾਂ, ਸੰਗਤਾਂ ਦੇ ਨਾਲ ਪਿਆਰ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ।
ਧੰਨ ਦਸਵੇਂ ਪਾਤਸ਼ਾਹ, ਉਹ ਸਾਡੇ ਪਿਤਾ, ਆਪ ਦਾ ਪੰਜਵਾਂ ਪੁੱਤਰ ਆਪ ਦੀ ਗੋਦੀ ਦੇ ਵਿੱਚ ਪਰਜਮਾਨ ਹੋ ਰਿਹਾ ਏ। ਓ ਮੇਰੇ ਗੁਰੂ, ਹੇ ਮੇਰੇ ਦਸਵੇਂ ਪਾਤਸ਼ਾਹ, ਧੰਨ ਮੇਰੇ ਦਸਵੇਂ ਪਾਤਸ਼ਾਹ, ਧੰਨ ਮੇਰੀ ਮਾਤਾ ਗੁਜਰੀ, ਧੰਨ ਮੇਰੀ ਮਾਂ ਜਿਹਨੇ ਹੀਰੇ ਵਰਗਾ ਪੁੱਤਰ ਜਨਮਿਆ। ਐਸੀ ਚਮਕ ਚਮਕਾਈ, ਐਸੀ ਚਮਕ ਚਮਾਈ, ਅੱਖਾਂ ਦੇ ਵਿੱਚ ਹੰਝੂ ਹੋ ਗਏ। ਜਿਹੜੀਆਂ ਰੋਪੜ ਜ਼ਿਲ੍ਹੇ ਦਾ ਨਾਮ ਕਰਕੇ ਰੱਖਤਾ। ਆ ਮੇਰੇ ਵੀਰਿਆ, ਦਸਵੇਂ ਪਾਤਸ਼ਾਹ ਦੇ ਪੁੱਤਰ, ਆਪਣੀ ਮਾਂ ਆਪਣੇ ਭਰਾ ਨਾਲ।